ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਮੈਦਾਨ ਨਹੀਂ ਛੱਡਦਾ, ਤੁਸੀਂ ਮੈਦਾਨ ਛੱਡ ਕੇ ਕਿਤੇ ਭੱਜ ਨਾ ਜਾਣਾ। ਤੁਸੀਂ ਵਿਧਾਨ ਸਭਾ ਦਾ ਇਲੈਕਸ਼ਨ, 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਧੂਰੀ ਤੋਂ ਲੜੋ, ਮੈਂ ਤੁਹਾਡੇ ਖਿਲਾਫ ਲੜਾਂਗਾ। ਸਿੱਧਾ ਬੰਗਾਲੀ ਪੰਜਾਬੀ ਵਿੱਚ ਜਾਂ ਚੈਲੰਜ ਕਰ ਦਿੱਤਾ ਗਿਆ ਹੈ ਪੰਜਾਬ ਦੇ ਮੁੱਖ ਮੰਤਰੀ Bhagwant Mann ਨੂੰ। ਹਾਲਾਂਕਿ ਡੇਢ ਕੁ ਸਾਲ ਪਿਆ ਹੈ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦਾ, ਉਸ ਤੋਂ ਪਹਿਲਾਂ ਹੀ ਆਗਾਮੀ ਤਿਆਰੀਆਂ ਕਰ ਰਹੀਆਂ ਨੇ ਸਾਰੀਆਂ ਪਾਰਟੀਆਂ। ਲੇਕਿਨ ਕਾਂਗਰਸ ਪਾਰਟੀ ਨੇ ਟਿਕਟ ਦੇਣੀ ਹੈ ਜਾਂ ਨਹੀਂ ਦੇਣੀ Dalvir Goldy ਨੂੰ, ਜਿਨ੍ਹਾਂ ਨੇ ਲੋਕ ਸਭਾ ਦੀ ਚੋਣ ਦੇ ਵਿੱਚ ਆਮ ਆਦਮੀ ਪਾਰਟੀ ਦਾ ਪੱਲਾ ਫੜ ਲਿਆ ਸੀ, ਕਿਉਂਕਿ ਸੁਖਪਾਲ ਸਿੰਘ ਖਹਿਰਾ ਨੂੰ ਹਲਕਾ ਸੰਗਰੂਰ ਤੋਂ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ ਸੀ। ਹਾਲਾਂਕਿ ਦਾਅਵੇਦਾਰੀ Dalvir Goldy ਨੇ ਰੱਖੀ ਸੀ, ਲੇਕਿਨ ਉਹ ਟਿਕਟ ਜਿਹੜੀ ਪੈ ਗਈ ਸੁਖਪਾਲ ਸਿੰਘ ਖਹਿਰਾ ਦੀ ਝੋਲੀ ਦੇ ਵਿੱਚ। ਸੁਖਪਾਲ ਸਿੰਘ ਖਹਿਰਾ ਬੁਰੀ ਤਰ੍ਹਾਂ ਹਾਰੇ ਵੀ। Dalvir Goldy ਚਲਦੀਆਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਸ਼ਾਮਲ ਹੋ ਗਿਆ ਆਮ ਆਦਮੀ ਪਾਰਟੀ ਦੇ ਵਿੱਚ। ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ ਕਿਹਾ ਕਿ ਸਾਨੂੰ ਇਹੋ ਜਿਹੇ ਨੌਜਵਾਨਾਂ ਦੀ ਲੋੜ ਹੈ ਤੇ ਸਾਰੀ ਜ਼ਿੰਦਗੀ ਦੀਆਂ ਗੱਲਾਂ ਕਹਿ ਦਿੱਤੀਆਂ ਗਈਆਂ। ਹਾਲਾਂਕਿ Dalvir Goldy ਖੰਗੂੜਾ ਦੀ ਪਤਨੀ Dalvir Goldy ਵੱਲੋਂ ਖੁਦ ਵਿਰੋਧ ਕੀਤਾ ਗਿਆ ਪੰਜਾਬ ਦੇ ਮੁੱਖ ਮੰਤਰੀ Bhagwant Mann ਦਾ। ਕਈ ਵੀਡੀਓ ਜਿਹੜੀਆਂ ਨੇ ਸੋਸ਼ਲ ਮੀਡੀਆ ਤੇ ਮਿਲ ਜਾਣਗੀਆਂ। ਲੇਕਿਨ ਲੋਕ ਸਭਾ ਦੀਆਂ ਚੋਣਾਂ ਹੋਈਆਂ, ਆਮ ਆਦਮੀ ਪਾਰਟੀ ਦਾ ਉਮੀਦਵਾਰ ਜਿੱਤਿਆ ਵੀ ਮੀਤ ਹੇਅਰ। ਉਸ ਤੋਂ ਬਾਅਦ ਹਲਕਾ ਬਰਨਾਲਾ ਦੀ ਸੀਟ ਜਿਹੜੀ ਖਾਲੀ ਹੋ ਗਈ, Dalvir Goldy ਨੂੰ ਟਿਕਟ ਨਹੀਂ ਮਿਲੀ। Dalvir Goldy ਫਿਰ ਗੁੱਸੇ ਨਾਲ ਜਿਹੜੇ ਨੇ ਉਹ ਪੱਲਾ ਫੜ ਲੈਂਦੇ ਨੇ ਫਿਰ ਦੁਬਾਰਾ ਜਾ ਕੇ ਕਾਂਗਰਸ ਪਾਰਟੀ ਦਾ। ਬੜੀ ਮੁਸ਼ੱਕਤ, ਬੜੀ ਜਿਹੜੀ ਹੈ ਉਹਨਾਂ ਨੂੰ ਮਿਹਨਤ ਕਰਨੀ ਪਈ ਫਿਰ ਦੁਬਾਰਾ ਵਾਪਸ ਕਾਂਗਰਸ ਪਾਰਟੀ ਦੇ ਜਾਣ ਵਾਸਤੇ। ਹੁਣ ਚੈਲੰਜ ਕਰ ਦਿੱਤਾ ਗਿਆ, ਪਹਿਲਾਂ ਗੱਲਬਾਤ ਸੁਣਦੇ ਹਾਂ।
ਟੋਆ ਪੱਟਦਾ ਨਾ, ਉਹ ਡਿੱਗਦਾ ਡਿੱਗਦਾ ਆਪ ਉਹ ਟੋਏ 'ਚ ਡਿੱਗਦਾ। ਜਿੰਨਾ ਇਹਨਾਂ ਨੇ ਭੰਡੀ ਪ੍ਰਚਾਰ ਕਰਿਆ ਸੀ, ਮੈਂ ਪੁੱਛਣਾ ਚਾਹੁੰਦਾ, ਮੇਰੇ ਵਾਸਤੇ ਵੀ ਕਰਿਆ ਸੀ। ਆ ਜਿਹੜਾ ਗਰਗ ਪੈਲਸ ਆ ਯਾਰ, ਦਵਾ ਦਿਓ ਕਬਜ਼ਾ ਮੈਨੂੰ। ਮੇਰਾ ਸੀ ਨਾ ਇਹ, ਵੋਟਾਂ 'ਚ ਮੇਰਾ ਹੋ ਗਿਆ ਵੀ ਇਹ। ਆ ਜਿਹੜਾ ਸਾਹਮਣੇ ਗਰਗ ਪੈਲਸ ਆ, 100 ਕਿੱਲੇ ਮੇਰੀ ਜ਼ਮੀਨ ਬਣ ਗਈ ਸੀ। ਉਹ ਮੇਰੀ ਹੱਥ ਜੋੜ ਕੇ ਬੇਨਤੀ ਆ ਵੀ ਯਾਰ ਜੇ ਉਹ ਸਾਰੀਆਂ ਚੀਜ਼ਾਂ ਮੈਨੂੰ ਦੇ ਦੋ ਤਾਂ ਮੈਂ ਆਪਦੇ ਭਾਈਆਂ 'ਚ ਵੰਡਦਾ ਯਾਰ, ਸਾਡਾ ਵੀ ਰੋਟੀ ਫੁਲਕਾ ਚੱਲ ਪਏ। ਮੈਂ ਅੱਜ ਤੱਕ ਕਦੇ ਕਿਸੇ ਬਾਰੇ ਮਾੜਾ ਨਹੀਂ ਬੋਲਿਆ। ਇਹ ਬੜਾ ਸੌਖਾ ਹੁੰਦਾ, ਆਪਦਾ ਕੁਝ ਕਰਨਾ ਨਹੀਂ ਤੇ ਦੂਜੇ ਤੇ ਉਂਗਲਾਂ ਚੱਕੀ ਜਾਣੀਆਂ। ਤੇ ਮੈਨੂੰ ਲੱਗਦਾ ਕਿ ਇਹ ਚੀਜ਼ ਜਿਹੜੀ ਹੁਣ ਲੋਕਾਂ ਦੇ ਸਾਰਿਆਂ ਦੇ ਸਾਹਮਣੇ ਬਿਲਕੁਲ ਬੜੀ ਕਲੀਅਰ ਚੀਜ਼ ਆ। ਤੇ ਚਾਹੇ ਇੱਥੋਂ ਉਹ ਬੰਦੇ ਜਿੱਤ ਗਏ, ਪਰ ਕਦੇ ਧੂਰੀ 'ਚ ਉਹ ਨਾ ਵੋਟਾਂ ਟਾਈਮ ਨਜ਼ਰ ਆਏ, ਨਾ ਉਸ ਤੋਂ ਬਾਅਦ ਅੱਜ ਤੱਕ ਨਜ਼ਰ ਆਏ। ਤੇ ਜਿਹੜੇ ਇਹਨਾਂ ਦੇ ਵਿਚਾਰੇ ਪੰਜ ਸੱਤ ਜਾਣੇ, ਜਿਵੇਂ ਅੱਜ ਕਣੀਆਂ ਪੈ ਰਹੀਆਂ ਨੇ, ਪੰਜ ਸੱਤ ਜਾਣੇ ਤਾਂ ਉਹਨਾਂ ਦੇ ਪਜਾਮੇ ਚੜ੍ਹਾ ਕੇ ਰੱਖਦੇ ਹੁੰਦੇ ਸੀ ਬਾਜ਼ਾਰ 'ਚ ਵੀ ਛੇਤੀ ਫੋਟੋ ਪਾਵਾਂਗੇ ਵੀ ਦੇਖੋ ਜੀ ਮੀਂਹ ਆ ਗਿਆ। ਅੱਜ ਮੈਂ ਉਹ ਪੰਜੇ ਸੱਤੇ ਬਾਈਆਂ ਤੋਂ ਪੁੱਛਣਾ ਚਾਹੁੰਦਾ, ਕਿਉਂ, ਕੀ ਹਾਲ ਆ? ਆਉਂਦਾ ਨਜ਼ਾਰਾ?
ਮਾਨ ਰਹੇ ਹੋ ਯਾਰਾ, ਇੱਕ ਵੀ ਕੋਈ ਵੀ ਹੀ ਕੋਈ ਸੜਕ ਬਣਾਤੀ ਹੋਵੇ। ਆ ਜਿੰਨੇ ਪਿੰਡਾਂ ਵਾਲੇ ਬੈਠੇ ਨੇ, ਸਾਡੇ ਕਾਂਗੜਿਆਂ ਦੇ ਸਰਪੰਚ ਸਾਹਿਬ ਬੈਠੇ ਨੇ, ਇਹਦਾ ਕਸੂਰ ਸਿਰਫ ਇੰਨਾ ਕੁ ਹੈ ਕਾਂਗੜੇ ਵਾਲਿਆਂ ਦਾ ਵੀ ਇਹ ਮੇਰੇ ਨਾਲ ਚੱਲਦੇ ਨੇ। ਇਹਨਾਂ ਨੂੰ ਪਰਾਂ ਕਰਕੇ ਆਪ ਹੀ ਉਦਘਾਟਨ ਕਰੀ ਜਾਂਦੇ ਨੇ, ਮੇਰੇ ਬਣਾਏ ਹੋਏ ਸਕੂਲ ਦੇ ਕਮਰਿਆਂ ਦਾ ਉਦਘਾਟਨ ਕਰੀ ਜਾਂਦੇ ਨੇ। ਕੱਲੇ ਇੱਕ ਪਿੰਡ ਦੀ ਗੱਲ ਨਹੀਂ ਸੁਣਾ ਰਿਹਾ, ਇੱਥੇ ਪੇਦਣੀ ਵਾਲੇ ਤੇ ਜੰਗਲੀ ਵਾਲੇ ਬੈਠੇ ਨੇ। ਸਾਨੂੰ ਧੱਕੇ ਨਾਲ ਦੋ ਦੋ ਵੋਟਾਂ ਤੇ ਹਰਾਇਆ ਗਿਆ ਸਾਡੇ ਕੈਂਡੀਡੇਟਾਂ ਨੂੰ ਸਰਪੰਚ ਦੇ ਵਿੱਚ। ਤੇ ਆਹ ਮਾਈਕ ਤੋਂ ਕਹਿ ਰਿਹਾ ਹੁਣ ਸਾਰੇ ਰਿਕਾਰਡ ਤੇ, ਸਾਲ ਡੂਢ ਰਹਿ ਗਿਆ, ਬਦਲੇ ਲਏ ਜਾਣਗੇ, ਆਪਦੇ ਸਰਪੰਚ ਬਣਾਏ ਜਾਣਗੇ। ਤੇ ਦਿਲੋਂ ਝੋਲੀ ਅੱਡ ਕੇ ਮੰਗ ਰਿਹਾ ਵੀ ਦੁਬਾਰੇ ਮੁੱਖ ਮੰਤਰੀ ਦੇ ਸਾਹਮਣੇ 27 ਚ ਪੇਚਾ ਪਵਾ ਦੀ, ਉਰੋਂ ਮੁੱਖ ਮੰਤਰੀ ਜਾਵੇ ਨਾ, ਉਰੋਂ ਕਿਸੇ ਹੋਰ ਸੀਟ ਵੱਲ ਨਾ ਜਾਵੇ।
Dalvir Goldy ਵੱਲੋਂ ਸਿੱਧਾ ਚੈਲੰਜ ਕੀਤਾ ਗਿਆ ਹੈ ਪੰਜਾਬ ਦੇ ਮੁੱਖ ਮੰਤਰੀ ਨੂੰ ਕਿ ਜਿੱਥੋਂ ਸੀਟ ਉਹ ਲੜੇਗਾ, ਉੱਥੋਂ ਸੀਟ ਜਿਹੜੀ ਹੈ ਮੈਂ ਲੜਾਂਗਾ, ਯਾਨੀ ਕਿ ਗੱਲ ਕੀਤੀ ਹੋਈ ਹਲਕਾ ਬਰਨਾਲਾ ਜਾਂ ਧੂਰੀ ਦੀ। ਧੰਨਵਾਦ।